ਵਾ ਅਮਰੂਦ, ਜਿਵੇਂ ਜਾਮਣ ਹੋ ਗਈ, ਅੰਬ ਹੋ ਗਏ, ਇਸ ਤਰ੍ਹਾਂ ਦੇ ਬੂਟੇ ਜਿਹੜੇ ਨੇ ਸਕੂਲ ਦੇ ਮੂਹਰੇ ਲਾਏ ਜਾਣਗੇ ਤਾਂ ਕਿ ਨਿਆਣੇ ਜਾਮਣਾਂ ਵੀ ਖਾਇਆ ਕਰਨ। ਜਾਮਣ ਦਾ ਬੂਟਾ ਹੋ ਗਿਆ ਜੀ।
ਹਾਂ।
ਆ ਬਰਮਾ ਜੀ ਨੇ ਪੱਕਾ। ਦੂਜਾ ਸਾਡਾ ਜੇ ਆਲਾ ਦੁਆਲਾ ਸਾਡਾ ਵਾਤਾਵਰਨ ਸਹੀ ਆ, ਸਿਆਣਿਆਂ ਦੀ ਕਹਾਵਤ ਆ ਵੀ ਜਿੱਥੇ ਸਫਾਈ ਉੱਥੇ ਹੀ ਖੁਦਾਈ, ਉੱਥੇ ਹੀ ਪਰਮਾਤਮਾ ਦਾ ਵਾਸ ਹੈ।
ਸਿਹਤ ਵਧੀਆ।
ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ।
ਹਾਂ, ਮਾਤਾ ਧਰਤ ਮਹੱਤ ਹੈ। ਇਹ ਇਹ ਚੀਜ਼ਾਂ ਸਾਨੂੰ ਅੱਜ ਸੰਭਾਲਣ ਦੀ ਲੋੜ ਆ। ਸਾਨੂੰ ਪਾਣੀ ਸੰਭਾਲਣਾ ਪਊ, ਸਾਨੂੰ ਵਾਤਾਵਰਨ ਸੰਭਾਲਣਾ ਪੈਣਾ।
ਹੂੰ ਹੂੰ ਹੂੰ
ਇਹ ਤਾਂ ਹੀ ਸੰਭਿਆ ਜਾਣਾ ਜੇ ਅਸੀਂ ਵਧੀਆ ਰੁੱਖ ਲਾਈਏ।
ਹਾਂ,
ਕਿਸੇ ਨੇ ਐਨ ਆਰ ਆਈ ਨੇ ਵੀਹ ਟਰੇਲੀਆਂ ਦਿੱਤੀਆਂ, ਕਿਸੇ ਨੇ ਤੇਰਾਂ ਦਿੱਤੀਆਂ, ਨੈਣਾ ਦੇਵੀ ਕਮੇਟੀ ਵਾਲਿਆਂ ਨੇ ਮੈਨੂੰ ਪੰਜ ਟਰੇਲੀਆਂ ਦਿੱਤੀਆਂ, ਗੁਰਮੁਖ ਸੰਸਥਾ ਵਾਲਿਆਂ ਨੇ ਮੈਨੂੰ ਦੋ ਟਰੇਲੀਆਂ ਦਿੱਤੀਆਂ।
ਯੈਸ, ਹਾਂਜੀ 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 ਹੂੰ ਹੂੰ ਹਾਂ
ਪੈਲ ਗੁਰਮੁਖ ਸੰਸਥਾ ਬਹੁਤ ਵੱਡੀ ਆ, ਉਹਨਾਂ ਦਾ ਸਹਿਯੋਗ ਵੀ ਆ। ਇਹ ਵਿਚਾਰ ਹੈਗੀ, ਅਸੀਂ ਤਾਂ ਟੁੱਟੇ ਹੋਏ ਖੰਭੇ ਲਿਆ ਲਿਆ ਕੇ ਰੱਖ ਰਹੇ ਹਾਂ ਵੀ ਭਾਈ ਖੰਭੇ ਤੇ ਬਹਿ ਜਾਓ, ਕਿਉਂਕਿ ਸਾਡੇ ਕੋਲ ਅਜੇ ਏਡਾ ਬਜਟ ਨਹੀਂ, ਨਾ ਹੀ ਸਰਕਾਰਾਂ ਸਾਡਾ ਸਾਥ ਦੇ ਰਹੀਆਂ ਨੇ।
ਹਾਂ। ਅੱਜ ਅਸੀਂ ਪੈਲ ਨੂੰ ਲੰਘੇ ਜਾ ਰਹੇ ਸੀਗੇ, ਕੁਛ ਘਰ ਦੇ ਜਿਹੜੇ ਗਰੋਸਰੀ ਦੇ ਸਮਾਨ ਲੈ ਕੇ ਆਉਣੇ ਸੀ, ਤਾਂ ਸਰਕਾਰੀ ਸਕੂਲ ਦੇ ਸਾਹਮਣੇ ਇੱਕ ਬਾਬਾ ਜੀ ਸਾਨੂੰ ਕੰਮ ਕਰਦੇ ਦਿਖੇ, ਤਾਂ ਅਸੀਂ ਉਹਨਾਂ ਬਾਬਾ ਜੀ ਤੋਂ ਪੁੱਛਿਆ ਕਿ ਇਹ ਤੁਸੀਂ ਕੀ ਕਰ ਰਹੇ ਹੋ? ਤਾਂ ਉਹ ਇੱਕ ਬਹੁਤ ਹੀ ਵਧੀਆ ਵਾਤਾਵਰਨ ਨੂੰ ਸੰਭਾਲਣ ਦਾ ਇੱਕ ਵਧੀਆ ਉਪਰਾਲਾ ਕਰ ਰਿਹਾ ਸੀ। ਆਓ ਆਪਾਂ ਬਾਬਾ ਜੀ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦੇ ਮਨ ਦੇ ਵਿੱਚ ਇਹ ਭਾਵਨਾ ਕਿਵੇਂ ਪੈਦਾ ਹੋਈ ਤੇ ਕਿਸ ਤਰ੍ਹਾਂ ਉਹ ਇੱਥੇ ਸੇਵਾ ਨੇ ਜਿਹੜੀ ਸਰਕਾਰੀ ਸਕੂਲ ਆ ਜਿਹੜਾ ਸਾਡਾ ਪੈਲ ਵਾਲਾ, ਉਹਦੇ ਸਾਹਮਣੇ ਨਿਭਾ ਰਹੇ ਨੇ। ਬਾਬਾ ਜੀ, Desh Duniya ਚੈਨਲ ਦੇ ਵਿੱਚ ਅਸੀਂ ਤੁਹਾਡਾ ਹਾਰਦਿਕ ਸਵਾਗਤ ਕਰਦੇ ਹਾਂ।
ਹਾਂਜੀ,
ਬਾਬਾ ਜੀ, ਪਹਿਲਾਂ ਤਾਂ ਤੁਸੀਂ ਦਰਸ਼ਕਾਂ ਦੇ ਰੂਬਰੂ ਅਸੀਂ ਤੁਹਾਨੂੰ ਆਪਦੇ ਸਰੋਤਿਆਂ ਦੇ ਲੈ ਕੇ ਆਏ ਹਾਂ ਕਿ ਆਪਣਾ ਤੁਸੀਂ ਸਾਨੂੰ ਪਰਿਚੈ ਕਰਾਓ।
ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬਈ ਮੇਰਾ ਨਾਮ ਬਲਜੀਤ ਸਿੰਘ ਆ। ਇੱਥੇ ਸਾਡੇ ਬਜ਼ੁਰਗਾਂ ਨੇ ਆ ਕੇ ਜ਼ਮੀਨ ਖਰੀਦੀ ਸੀ ਤੇ ਅਸਲ ਪਿੰਡ ਮੇਰਾ ਦਬੁਰਜੀ ਆ, ਤੇ ਇੱਥੇ ਖਰੀਦੀ ਹੋਣ ਕਰਕੇ ਜ਼ਮੀਨ ਇਹ ਸਕੂਲ ਦੇ ਆਲੇ ਦੁਆਲੇ ਬਹੁਤ ਗੰਦਗੀ ਸੀ। ਜਦ ਬਹੁਤ ਸਾਰੀ ਗੰਦਗੀ ਦੇ ਢੇਰ ਸੀ, ਜਦੋਂ ਕੂੜੇ ਨੂੰ ਅੱਗ ਲੱਗਦੀ ਸੀ ਤਾਂ ਕੁੜੀਆਂ ਦੇ ਸਕੂਲ ਵਿੱਚ ਧੂੰਆਂ ਜਾਂਦਾ ਸੀ, ਮੁੰਡਿਆਂ ਦੇ ਸਕੂਲ ਵਿੱਚ ਧੂੰਆਂ ਜਾਂਦਾ ਸੀ ਤੇ ਸੜਕ ਦੇ ਉੱਤੇ ਵੀ ਰਾਹਗੀਰਾਂ ਨੂੰ ਬੜੀ ਮੁਸ਼ਕਲ ਆਉਂਦੀ ਸੀ ਤੇ ਬਹੁਤ ਵੱਡਾ ਗੰਦਗੀ ਦਾ ਢੇਰ ਸੀ। ਮੇਰੇ ਮਨ ਦੇ ਵਿੱਚ ਆਇਆ ਵੀ ਆਪਾਂ ਲੰਗਰਾਂ ਦੀ ਸੇਵਾ ਕਰਦੇ ਹਾਂ, ਉੱਥੇ ਬਹੁਤ ਸਾਰਾ ਪੈਸਾ ਖਰਚਦੇ ਹਾਂ, ਮੈਂ ਵੀ ਲੰਗਰ ਲਾਉਣਾ ਤੇ ਬਾਬਾ ਕਾਰ ਸੇਵਾ ਵਾਲੇ ਬਾਬਿਆਂ ਨਾਲ ਜਾਈਦਾ ਰਹੀਦਾ ਜਾ ਕੇ।
ਤੇ ਸੇਵਾ ਕਰੀ ਦੀ ਉਹਨਾਂ ਨਾਲ। ਐਤਕੀ ਮੈਂ ਮਨ 'ਚ ਬਣਾਇਆ, ਮੈਂ ਬਾਬਾ ਜੋਰਾਵਰ ਸਿੰਘ ਫਤਿਹ ਸਿੰਘ ਨੂੰ ਵਧੀਆ ਵਾਤਾਵਰਨ ਬਣਾ ਕੇ ਆਪਣੀ ਸੇਵਾ ਸਮਰਪਿਤ ਕਰੂੰ। ਜਿਵੇਂ ਪਿੱਪਲ ਬਰੋਟੇ ਲਾਏ, ਫੁੱਲ ਲਾਏ ਤੇ ਕੂੜੇ ਦੇ ਢੇਰ ਦੇ ਉੱਤੇ ਸੱਤਰ ਟਰੇਲੀਆਂ ਮਿੱਟੀ ਦੀਆਂ ਪਾ ਕੇ ਉਹਦੇ ਉੱਤੇ ਫੁੱਲ ਲਾਉਣੇ ਨੇ ਤੇ ਜੇ ਤਾਰਾਂ ਲਾਉਣੀਆਂ ਨੇ। ਅਜੇ ਬਹੁਤ ਸਾਰਾ ਕਾਰਜ ਬਾਕੀ ਹੈ। ਤੇ ਜੋ ਨਗਰ ਕੌਂਸਲ ਦੇ ਪ੍ਰਧਾਨ ਨੇ ਗੋਗਾ ਸਿੰਘ, ਉਹਨਾਂ ਨੇ ਵੀ ਸਾਨੂੰ ਚਾਲੀ ਟਰੇਲੀਆਂ ਆਪਣੀ ਜੇਬ ਦੇ ਵਿੱਚੋਂ ਦਿੱਤੀਆਂ ਨੇ।
ਬਾਬਾ ਜੀ, ਜਿਸ ਤਰ੍ਹਾਂ ਇੱਥੇ ਨਾ ਜਿਹੜਾ ਇਹ ਪੁਆਇੰਟ ਆ, ਇਹ ਬਰਮਾਲੀਪੁਰ ਤੋਂ ਐਂਟਰਿੰਗ ਪੁਆਇੰਟ ਆ। ਉਸ ਤੋਂ ਬਾਅਦ ਇੱਥੇ ਜਦੋਂ ਅਸੀਂ ਖੰਨੇ ਤੋਂ ਆਉਂਦੇ ਆ ਬੀਜੇ ਰਾਹੀ, that is the entering point of Pail, ਤੇ ਇੱਥੇ ਗੰਦ ਦੇ ਢੇਰ ਲੱਗੇ ਪਏ ਸੀਗੇ ਜਾਂ ਹੋਰ ਸੀਗਾ।
ਪੈੜ ਹਾਂਜੀ।
ਇੱਕ ਵਾਰ ਤਾਂ ਤੁਸੀਂ ਜਾ ਕੇ ਉਹਨਾਂ ਨੂੰ ਕਿਹਾ ਹੋਗਾ ਮਿਊਨਿਸਪਲ ਕਮੇਟੀ ਨੂੰ ਕਿ ਵੀ ਮਤਲਬ ਇਹਨਾਂ ਨੂੰ ਦੂਰ ਕਰੋ ਜਾਂ ਫਿਰ ਮੈਂ ਆਪ ਹੀ ਉਪਰਾਲਾ ਕਰਦਾ, ਤੇ ਉਹਨਾਂ ਨੇ ਤੁਹਾਡੇ ਨਾਲ ਕਿਸ ਤਰ੍ਹਾਂ ਗੱਲਬਾਤ ਕੀਤੀ ਤੇ ਇਹ ਫਿਰ ਤੁਹਾਨੂੰ ਉਹਨਾਂ ਨੇ ਬਣਦਾ ਸਹਿਯੋਗ ਤੁਹਾਡੇ ਕਹਿਣ ਤੇ ਦਿੱਤਾ ਜਾਂ ਫਿਰ ਤੁਸੀਂ ਇੱਥੇ ਬਾਬਾ ਜੀ ਕੰਮ ਕਰਨ ਲੱਗੇ ਤਾਂ ਉਦੋਂ ਬਾਅਦ ਉਹਨਾਂ ਨੇ ਆਪਣੀ ਜਿਹੜੀ ਮਾਇਆ ਤੁਹਾਨੂੰ ਹੈਗੀ ਆ ਜਾਂ ਤੁਹਾਡਾ ਟਰਾਲੀਆਂ ਦਾ ਸਹਿਯੋਗ ਪਾਇਆ, ਇਹਦੇ ਬਾਰੇ ਵਿੱਚ ਤੁਸੀਂ ਦੱਸੋ ਜ਼ਰੂਰ।
ਦੇਖੋ, ਪ੍ਰਧਾਨ ਸਾਹਿਬ ਨੇ ਜਦ ਅਸੀਂ ਕੰਮ ਤੇ ਸਟਾਰਟ ਕਰਤਾ, ਉਸ ਤੋਂ ਬਾਅਦ ਦੇਖੋ ਮੈਂ ਵੀ ਕਾਂਗਰਸ ਪਾਰਟੀ ਦੇ ਨਾਲ ਬਹੁਤ ਚਿਰ ਤੋਂ ਲੰਮਾ ਚੱਲਦੇ ਹਾਂ।
ਹੂੰ ਚਲੋ ਆਪਾਂ ਪਾਰਟੀਬਾਜ਼ੀ ਨਹੀਂ ਇਹਦੇ ਵਿੱਚ ਲੈ ਕੇ ਆਉਣੀ ਹੈ, ਸਮਾਜ ਸੇਵੀ ਆ ਕੰਮ ਆ, ਸਾਰੀਆਂ ਪਾਰਟੀਆਂ ਬਰਾਬਰ ਨੇ ਆਪਾਂ ਨੂੰ।
ਹਾਂ, ਨਹੀਂ ਇੱਕ ਹਾਂ ਬਰਾਬਰ ਹੈ ਜੀ।
ਹਾਂ ਹਾਂ ਹਾਂਜੀ
ਤੇ ਉਹ ਇਸ ਕਰਕੇ ਵੀ ਥੋੜ੍ਹਾ ਜਿਹਾ ਮੈਨੂੰ ਐ ਸੀ ਵੀ ਸਾਡਾ ਐਂਟਰੀ ਪੁਆਇੰਟ ਹੈ ਵੀ ਇੱਥੋਂ ਜਦੋਂ ਹੁਣ ਭੋਲੇ ਸ਼ੰਕਰ ਦਾ ਸਾਡੇ ਮਹਾਰਾਜ ਜੀ ਦਾ ਵਿਆਹ ਸ਼ਿਵਰਾਤਰੀ ਦਾ, ਸਾਡੇ ਭੋਲੇ ਸ਼ੰਕਰ ਮਹਾਰਾਜ ਜੀ ਦੀ ਭਾਵਨਾ ਜੋ ਹੈਗੀ ਉਹਨੂੰ ਅਸੀਂ ਬਹੁਤ ਮੰਨਦੇ ਹਾਂ ਵੀ ਸਾਡੇ ਵੱਡੇ ਦੇਵਤੇ ਹੋਏ ਨੇ, ਕਿਉਂਕਿ ਸਾਨੂੰ ਬਹੁਤ ਉਹਨਾਂ ਨੇ ਕੁਛ ਸਿਖਾ ਗਿਆ ਆਪਦੇ ਜੀਵਨ 'ਚ ਵੀ ਉਹਨਾਂ ਦਾ ਵਿਆਹ ਸਾਡੇ ਨਗਰ ਦੇ ਵਿੱਚ ਜੇ ਕੋਈ ਆਵੇ ਪੈਲ 'ਚ ਤਾਂ ਅਸੀਂ ਫੁੱਲਾਂ ਨਾਲ ਸਵਾਗਤ ਕਰੀਏ, ਨਾ ਕਿ ਕੂੜੇ ਦੇ ਢੇਰ ਨਾਲ ਹੋਣਾ ਚਾਹੀਦਾ।
ਹਾਂਜੀ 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 ਹੂੰ ਹਾਂਜੀ। ਉਹ ਵਾਹ ਜੀ ਵਾਹ। ਇਸ ਕਰਕੇ ਤੁਹਾਡੇ ਦੋ ਚੀਜ਼ਾਂ ਮੈਨੂੰ ਬੜੀਆਂ ਪਸੰਦ ਆਈਆਂ। ਇੱਕ ਤਾਂ ਤੁਸੀਂ ਬਾਬਾ ਜੀ ਕਿਹਾ ਵੀ ਅਸੀਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜੇ ਲਾਲ ਨੇ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਆ, ਉਧਰ ਸੀ ਇੱਧਰ ਸੀ ਸੰਗਤ ਬਹੁਤ ਗੁਜ਼ਰੀ ਆ ਫਤਿਹਗੜ੍ਹ ਸਾਹਿਬ ਨੂੰ।
ਹਾਂ, ਉਹਦੇ ਵੀ ਇਹ ਵੀ ਮੁੱਖ ਹਾਂ
ਦੂਜਾ ਤੁਸੀਂ ਇਹ ਰੱਖਿਆ ਕਿ ਸਾਡੇ ਇੱਥੇ ਮੰਦਿਰ ਆ ਜੀ ਪ੍ਰਾਚੀਨ ਭੋਲੇਨਾਥ ਜੀ ਦਾ, ਹਨਾ, ਮਹਾਦੇਵ ਮੰਦਿਰ, ਇੱਥੇ ਬੜੀ ਸੰਗਤ ਜੁੜਨੀ ਆ, ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਆਉਣੇ ਨੇ, ਤੇ ਉਹ ਚੀਜ਼ ਨੂੰ ਭੋਲੇਨਾਥ ਦੀ ਸ਼ਰਧਾ ਨੂੰ ਸਮਰਪਿਤ ਬਾਬਾ ਜੀ ਨੇ ਇੱਥੇ ਸੇਵਾ ਜਿਹੜੀ ਉਹ ਕੀਤੀ ਆ।
ਹਾਂਜੀ ਹਾਂ, ਲੱਖਾਂ 'ਚ ਲੋਕ ਆਉਂਦੇ ਆ। ਹਾਂਜੀ,
ਮੇਰਾ ਅਗਲਾ ਕੁਐਸਚਨ ਬਾਬਾ ਜੀ ਤੁਹਾਨੂੰ ਇਹ ਹੋਵੇਗਾ ਕਿ ਤੁਸੀਂ ਇੱਥੇ ਕਿਹੜੇ ਕਿਹੜੇ ਤਰ੍ਹਾਂ ਦੇ ਰੁੱਖ ਤੇ ਕਿਹੜੇ ਕਿਹੜੇ ਤਰ੍ਹਾਂ ਦੇ ਜਿਹੜੇ ਬੂਟੇ ਨੇ ਉਹ ਲਗਾਉਣ ਜਾ ਰਹੇ ਹੋ?
ਅਸੀਂ ਜੀ ਜ਼ਿਆਦਾਤਰ ਬਰੋਟੇ ਜਿਵੇਂ ਪਿੱਪਲ ਹੋ ਗਏ, ਜੋ ਆਉਣ ਵਾਲੇ ਸਮੇਂ 'ਚ ਆਕਸੀਜਨ ਦੀ ਬੜੀ ਕਮੀ ਆ, ਭਾਰੀ ਕਿੱਲਤ ਆਉਂਦੀ, ਉਸ ਨੂੰ ਮੁੱਖ ਰੱਖਦੇ ਹਾਂ। ਔਰ ਜਿਹੜੇ ਸਾਡੇ ਰਾਸ਼ਟਰੀ ਪੰਛੀ ਆ, ਜਿਵੇਂ ਮੋਰ ਆ, ਉਹਦੇ ਲਈ ਹੁਣ ਵੱਡੇ ਦਰਖਤ ਖਤਮ ਹੋ ਰਹੇ ਨੇ, ਇਹ ਜਾਨਵਰ ਵੀ ਲੋਪ ਹੋ ਸਕਦਾ।
ਹੂੰ
ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਅਸੀਂ ਪਿੱਪਲ ਬਰੋਟੇ ਆ, ਉਹ ਦੇਖੋ ਮੇਰਾ ਬਰੋਟੇ ਲਾਏ ਹੋਏ ਨੇ, ਕਿੱਡਾ ਵੱਡਾ ਬਰੋਟਾ ਆਇਆ, ਉਹਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ।
ਹੂੰ ਬਿਲਕੁਲ। ਹੂੰ
ਤੇ ਇਸ ਤਰ੍ਹਾਂ ਦੇ ਵੱਡੇ ਪਿੱਪਲ ਬਰੋਟੇ ਲਾ ਕੇ ਇਸ ਸਕੂਲ ਦੇ ਨੂੰ, ਪੈਲ ਨੂੰ ਹਰਾ ਭਰਾ ਕਰਾਂਗੇ। ਪ੍ਰਵੇਸ਼ ਦਵਾਰ ਆ ਜਿਹੜਾ ਮੁੱਖ ਦਵਾਰ ਆ, ਤੇ ਬਾਹਰੋਂ ਆਉਣ ਵਾਲਾ ਵੀ ਆ ਕੇ ਦੇਖੇ ਵੀ ਹਾਂ ਯਾਰ ਅਸੀਂ ਕਿਸੇ ਸ਼ਹਿਰ 'ਚ ਵੜੇ ਹਾਂ।
ਇੱਕ ਗੱਲ ਮੇਰੇ ਮਨ ਦੇ ਵਿੱਚ ਹੋਰ ਆਈ ਆ, ਕਿਉਂਕਿ ਮੇਰਾ ਵੀ ਬਚਪਨ ਤੇ ਜਵਾਨੀ ਬਾਬਾ ਜੀ ਆਹੀ ਸੜਕ ਦੇ ਉੱਤੇ ਸੀ ਗੁਜ਼ਰੀ ਆ। ਮੈਂ ਆਰੀਆ ਸਕੂਲ ਦੇ ਵਿੱਚ ਪੜ੍ਹਦਾ ਹੁੰਦਾ ਸੀਗਾ, ਸੰਨ ਨੱਬੇ ਦੀਆਂ ਗੱਲਾਂ ਨੇ।
ਹਾਂਜੀ,
ਤੇ ਉਦੋਂ ਵੀ ਇਹ ਗੱਲ ਹੁੰਦੀ ਸੀ, ਜਦੋਂ ਅਸੀਂ ਨਾ ਬੱਸਾਂ ਦੇ ਵਿੱਚੋਂ ਉਤਰਨਾ, ਦੁਪਹਿਰੇ ਅਸੀਂ ਘਰ ਨੂੰ ਆਉਣਾ, ਥੱਕਿਆ ਆ ਰਹੇ ਨੇ, ਇੱਥੇ ਕੋਈ ਬਾਬਾ ਜੀ ਨਲਕਾ ਇੱਕੇ ਹੁੰਦਾ ਸੀਗਾ। ਇਸ ਤਰ੍ਹਾਂ ਦਾ ਕੋਈ ਜਿਵੇਂ ਹੁਣ ਸਾਡੀਆਂ ਕੁੜੀਆਂ ਕੁੜੀਆਂ
ਉਹ ਲਾਇਆ ਜੀ ਨਲਕਾ ਸੀ ਲਾਇਆ, ਉਹ ਦੇਖੋ।
ਉਹਨੂੰ ਉਹਨੂੰ ਵੀ ਚਾਲੂ ਕਰਾਵਾਂਗੇ, ਉਹਨੂੰ ਚਾਲੂ ਕਰਾਵਾਂਗੇ ਜੀ।
ਆਉਂਦੀਆਂ ਜਾਂ ਹੋਰ ਆਉਂਦੀਆਂ ਨੇ, ਧੀਆਂ ਭੈਣਾਂ, ਉਹ ਨਲਕਾ ਬਾਬਾ ਜੀ ਚੱਲ ਨਹੀਂ ਰਿਹਾ। ਕੀ ਕੋਈ
ਨਹੀਂ ਚੱਲ ਨਹੀਂ ਜੀ,
ਉਹ ਚੱਲਦਾ ਜੀ।
ਜਲ ਦੀ ਸੇਵਾ ਕਰ ਰਹੇ ਹੋ?
ਇੱਕ ਨਲਕਾ ਚੱਲ ਰਿਹਾ ਜੀ, ਉਹ ਅਸੀਂ ਲਵਾਇਆ, ਸਾਡੇ ਸਾਰੇ ਸਮਾਜ ਸੇਵੀਆਂ ਨੇ ਲਵਾਇਆ, ਮੈਂ ਇਕੱਲੇ ਨੇ ਨਹੀਂ ਲਵਾਇਆ।
ਹਾਂਜੀ ਹਾਂਜੀ।
ਤੇ ਕੋਲੇ ਇੱਕ ਖੂਹ ਸੀਗਾ, ਅਸੀਂ ਉਸ ਖੂਹ ਨੂੰ ਵੀ ਚਾਲੂ ਕਰਿਆ ਤਾਂ ਕਿ ਨਿਆਣੇ ਨੂੰ ਪਤਾ ਲੱਗੇ ਵੀ ਖੂਹ ਕੀ ਚੀਜ਼ ਹੁੰਦੀ ਸੀ।
ਹੂੰ
ਉਹਦੇ ਉੱਤੇ ਅਸੀਂ ਮਾਲ ਮੂਲ ਪਾਉਣ ਦੀ, ਟਿੰਡਾਂ ਲਾਉਣ ਦੀ ਵਿਚਾਰ ਸੀਗੀ ਸਾਡੀ, ਪਰ ਉਹ ਅਸੀਂ ਸਫਲ ਨਹੀਂ ਹੋ ਸਕੇ ਕਿਉਂਕਿ ਉਹ ਜਿਹੜਾ ਖੂਹ ਆ ਉਹ ਸੜਕ ਮਹਿਕਮੇ 'ਚ ਅਸੀਂ ਉੱਥੇ ਕਰ ਨਹੀਂ ਸਕਦੇ।
ਹੂੰ ਹੂੰ ਤੁਸੀਂ ਕੋਈ ਪੱਤਰ ਲਿਖ ਦੇਣਾ ਸੀ ਸੜਕ ਮਹਿਕਮੇ ਵਾਲਿਆਂ ਨੂੰ ਵੀ ਅਸੀਂ ਪੁਰਾਤਨ ਖੂਹ ਆ ਜਿਹੜੇ ਭਾਈ ਸੰਭਾਲ ਕੇ ਰੱਖ ਰਹੇ ਹਾਂ, ਆਲੇ ਦੁਆਲੇ ਬੂਟੇ ਲਾ ਰਹੇ ਆ।
ਤੇ
ਜਿਵੇਂ ਹੁਣ ਬਰਮਾਲੀਪੁਰ ਨੂੰ ਜਾਈਏ, ਸੈਂਟਰ ਦੇ ਵਿੱਚ ਕੋਈ ਨਲਕਾ ਨੁਲਕਾ ਹੋਵੇ, ਬੈਠਣ ਨੂੰ ਬਜ਼ੁਰਗਾਂ ਦੇ ਵਾਸਤੇ ਕੋਈ ਬੈਂਚ ਵਗੈਰਾ ਲੱਗੇ ਹੋਣ।
ਹਾਂਜੀ ਹਾਂਜੀ ਹਾਂਜੀ,
ਬਾਬਾ ਜੀ ਇਸ ਤਰ੍ਹਾਂ ਦਾ ਕੋਈ ਉਪਰਾਲਾ ਕਰ ਰਹੇ ਹੋ ਤੁਸੀਂ?
ਉਹ ਐ ਜਿਹਾ ਜੀ ਦੇਖੋ ਸਾਡੇ ਵਿਚਾਰ ਹੈਗੀ, ਅਸੀਂ ਤਾਂ ਟੁੱਟੇ ਹੋਏ ਖੰਭੇ ਲਿਆ ਲਿਆ ਕੇ ਰੱਖ ਰਹੇ ਹਾਂ ਵੀ ਭਾਈ ਖੰਭੇ ਤੇ ਬਹਿ ਜਾਓ, ਕਿਉਂਕਿ ਸਾਡੇ ਕੋਲ ਜੇ ਏਡਾ ਬਜਟ ਨਹੀਂ, ਨਾ ਹੀ ਸਰਕਾਰਾਂ ਸਾਡਾ ਸਾਥ ਦੇ ਰਹੀਆਂ ਨੇ।
ਹਾਂ ਹਾਂ ਹਾਂ।
ਪਹਿਲਾਂ ਕਿੰਨੀਆਂ ਹੀ ਸਰਕਾਰਾਂ ਆਈਆਂ ਜਿਹੜੀਆਂ ਕਿ ਉਹ ਬਣਨ ਤੋਂ ਬਾਅਦ ਉਹਨਾਂ ਨੇ ਸਾਨੂੰ ਰਾਹ ਨਹੀਂ ਦਿੱਤਾ।
ਹੂੰ ਹੂੰ
ਕੋਈ ਕੋਈ ਵੀ ਸਰਕਾਰ ਆਈ ਉਹਨੇ ਸਾਡਾ ਭਲਾ ਨਹੀਂ ਸੋਚਿਆ, ਸਾਡੇ ਬੱਚਿਆਂ ਦਾ ਭਲਾ ਨਹੀਂ ਸੋਚਿਆ।
ਹੂੰ ਹੂੰ ਹੂੰ
ਗਰੀਬਾਂ ਦੇ ਬੱਚੇ ਪੜ੍ਹਦੇ ਨੇ, ਮਰਨ ਬਚਣ, ਉਹ ਉਹਨਾਂ ਨੇ ਸਾਨੂੰ ਪਰਮਾਤਮਾ ਦੇ ਆਸਰੇ।
ਜ਼ਰੂਰੀ ਨਹੀਂ ਹੁੰਦਾ, ਜਿਵੇਂ ਹੁਣ ਆਪਾਂ ਧਾਰਮਿਕ ਖਿਆਲਾਂ ਦੇ ਆ, ਸਮਾਜ ਸੇਵੀ ਆ, ਸਮਾਜ ਦੀ ਸੇਵਾ ਕਰਦੇ ਆ, ਜਦ ਆਪਾਂ ਇੱਕ ਇੱਦਾਂ ਦੀ ਪਿਰਤ ਪਾਉਂਦੇ ਆ, ਇੱਕ ਕਦਮ ਚੱਕਦੇ ਆ, ਤਾਂ ਹਜ਼ਾਰਾਂ ਕਦਮ ਤੁਹਾਡੇ ਦੇ ਨਾਲ ਹੋਰ ਬੰਦੇ ਵੀ ਆ ਕੇ ਚੱਕ ਲੈਂਦੇ ਨੇ।
ਹਾਂਜੀ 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 ਹੈਗੇ ਹਜ਼ਾਰਾਂ ਨੇ। ਆਹ ਕਾਪੀ ਮੇਰੀ ਨੋਟ ਆ, ਕਿਸੇ ਨੇ ਐਨ ਆਰ ਆਈ ਨੇ ਵੀਹ ਟਰੇਲੀਆਂ ਦਿੱਤੀਆਂ, ਕਿਸੇ ਨੇ ਤੇਰਾਂ ਦਿੱਤੀਆਂ, ਨੈਣਾ ਦੇਵੀ ਕਮੇਟੀ ਵਾਲਿਆਂ ਨੇ ਮੈਨੂੰ ਪੰਜ ਟਰੇਲੀਆਂ ਦਿੱਤੀਆਂ, ਗੁਰਮੁਖ ਸੰਸਥਾ ਵਾਲਿਆਂ ਨੇ ਮੈਨੂੰ ਦੋ ਟਰੇਲੀਆਂ ਦਿੱਤੀਆਂ।
ਹਾਂ ਹਾਂ, ਯੈਸ, ਹਾਂਜੀ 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 ਹੂੰ ਹੂੰ ਹਾਂ ਹੂੰ
ਪੈਲ ਗੁਰਮੁਖ ਸੰਸਥਾ ਬਹੁਤ ਵੱਡੀ ਆ, ਉਹਨਾਂ ਦਾ ਸਹਿਯੋਗ ਵੀ ਆ। ਜਾਣੀ ਹਰ ਇੱਕ ਧਰਮ ਦੇ ਹਰ ਇੱਕ ਵਰਗ ਨੇ ਮੈਨੂੰ ਸਹਿਯੋਗ ਦਿੱਤਾ ਵੀ ਇਹ ਮੈਂ ਕਿਹਾ ਵੀ ਆਪਣਾ ਪ੍ਰਵੇਸ਼ ਦੁਆਰ ਆ, ਆਪਣੇ ਮਹਾਰਾਜ ਦੀ ਨਗਰੀ ਆ ਇਹ, ਜਿਹੜੇ ਘਰੇ ਵਿਆਹ ਹੋਵੇ ਉੱਥੇ ਸਫਾਈ ਹੋਣੀ ਜ਼ਰੂਰੀ ਆ।
ਹਾਂ ਹੂੰ ਹੂੰ ਹੂੰ
ਜੇ ਘਰ ਦਾ ਦੀਵਾਰ ਨਹੀਂ ਸਹੀ ਹੈਗਾ ਫਿਰ ਵਿਆਹ ਵਾਲਾ ਘਰ ਸੋਭਦਾ ਨਹੀਂ ਹੈਗਾ, ਭਾਵੇਂ ਅੰਦਰੋਂ ਕਿੰਨਾ ਹੀ ਸੋਹਣਾ ਹੋਵੇ।
ਹੂੰ ਬਾਬਾ ਜੀ, ਅਸੀਂ ਤੁਹਾਡੇ ਜਿਹੜੇ ਇਹ ਉਪਰਾਲਾ, ਇਹ ਉਪਰਾਲੇ ਦੀ ਬੜੀ ਤੁਹਾਡੀ ਅਸੀਂ ਸ਼ਲਾਘਾ ਕਰਦੇ ਹਾਂ, ਤੇ ਜਾਣ ਲੱਗੇ ਅਸੀਂ ਇਹ ਤੋਂ ਤੁਹਾਡੇ ਤੋਂ ਇੱਕ ਇਹ ਲੈਣਾ ਸੰਦੇਸ਼ ਲੈਣਾ ਚਾਹੁੰਦੇ ਹਾਂ ਕਿ ਸਾਡੇ ਤੁਸੀਂ ਨੌਜਵਾਨਾਂ ਨੂੰ, ਸਾਡੇ ਜਿਹੜੇ ਬੱਚੇ ਨੇ, ਇਹਨਾਂ ਨੂੰ ਵਾਤਾਵਰਨ ਦੇ ਲਈ ਵੀ ਰੁੱਖ ਲਗਾਓ, ਬੂਟੇ ਲਗਾਓ। ਇਸ ਤਰ੍ਹਾਂ ਦਾ ਜਿਹੜਾ ਤੁਹਾਡੇ ਮਨ ਦੇ ਵਿੱਚ ਸੰਦੇਸ਼ ਆ ਕੋਈ ਵਾਤਾਵਰਨ ਨੂੰ ਸੰਭਾਲਣ ਦਾ, ਉਹ ਸਾਡੇ ਸਰੋਤਿਆਂ ਨੂੰ, ਦੇਖਣ ਵਾਲੇ ਵਿਊਅਰਸ ਨੂੰ ਜ਼ਰੂਰ ਦੇ ਕੇ ਜਾਓ।
ਦੇਖੋ ਜੀ, ਪਹਿਲੀ ਗੱਲ ਇਹ ਆ, ਤੁਸੀਂ ਜੇ ਵਿਹਲੇ ਹੋ, ਤੁਹਾਡੇ ਕੰਮਕਾਰ ਸਹੀ ਨੇ, ਤੁਸੀਂ ਕਹੀ ਚੱਕੋ, ਚੱਕ ਕੇ ਕੋਈ ਇਹੋ ਜਿਹਾ ਸਮਾਜ ਵਾਲਾ ਕੰਮ ਕਰੋ, ਨਾਲੇ ਤਾਂ ਤੁਹਾਡੀ ਸਿਹਤ ਸਹੀ ਰਹੂ, ਤੁਹਾਨੂੰ ਰਾਤ ਨੂੰ ਨੀਂਦ ਬਹੁਤ ਵਧੀਆ ਆਊਗੀ, ਰਾਤ ਨੂੰ ਜਾਗਦੇ ਨਹੀਂ ਰਹੋਗੇ, ਸੌਂਗੇ। ਦੂਜਾ ਸਾਡਾ ਜੇ ਆਲਾ ਦੁਆਲਾ ਸਾਡਾ ਵਾਤਾਵਰਨ ਸਹੀ ਆ, ਸਿਆਣਿਆਂ ਦੀ ਕਹਾਵਤ ਆ ਵੀ ਜਿੱਥੇ ਸਫਾਈ ਉੱਥੇ ਹੀ ਖੁਦਾਈ, ਉੱਥੇ ਹੀ ਪਰਮਾਤਮਾ ਦਾ ਵਾਸ ਹੈ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ।
ਸਿਹਤ ਵਧੀਆ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ।
ਹਾਂ, ਮਾਤਾ ਧਰਤ ਮਹੱਤ ਹੈ। ਇਹ ਇਹ ਚੀਜ਼ਾਂ ਸਾਨੂੰ ਅੱਜ ਸੰਭਾਲਣ ਦੀ ਲੋੜ ਆ।
ਹਾਂ
ਸਾਨੂੰ ਪਾਣੀ ਸੰਭਾਲਣਾ ਪਊ, ਸਾਨੂੰ ਵਾਤਾਵਰਨ ਸੰਭਾਲਣਾ ਪੈਣਾ।
ਹੂੰ ਹੂੰ ਹੂੰ
ਇਹ ਤਾਂ ਹੀ ਸੰਭਿਆ ਜਾਣਾ ਜੇ ਅਸੀਂ ਵਧੀਆ ਰੁੱਖ ਲਾਈਏ, ਆਪਦੇ ਚਗੇਰਦੇ ਨੂੰ ਸਾਫ਼ ਰੱਖੀਏ ਆਲੇ ਦੁਆਲੇ।
ਹਾਂਜੀ, ਬਿਲਕੁਲ। ਜਾਂਦੇ ਜਾਂਦੇ ਇਹ ਵੀ ਸੰਭਾਲ ਬਾਰੇ ਬਾਬਾ ਜੀ ਦੱਸ ਦਿੱਤੇ ਵੀ ਊੜਾ ਤੇ ਜੂੜਾ ਕਿਵੇਂ ਸੰਭਾਲੀਏ।
ਹਾਂਜੀ, ਇਹ ਜੀ ਊੜਾ ਤੇ ਜੂੜਾ ਜਿਹੜੀਆਂ ਮਾਵਾਂ ਨੇ, ਇਹ ਜੂੜੇ ਨੂੰ ਤਾਂ ਮਾਵਾਂ ਸੰਭਾਲ ਸਕਦੀਆਂ ਨੇ, ਕਿਉਂਕਿ ਫਰੀਦ ਵਰਗਿਆਂ ਨੂੰ ਭਗਤੀ ਦੀ ਲਾਈਨ 'ਤੇ ਉਹਨਾਂ ਦੀ ਮਾਤਾ ਨੇ ਲਾਇਆ।
ਹੂੰ
ਉਹ ਸਾਰਿਆਂ ਨੂੰ ਪਤਾ ਹੀ ਆ ਵੀ ਕਿਸ ਤਰ੍ਹਾਂ ਉਹ ਗੁੜ ਰੱਖਦੇ ਹੁੰਦੇ ਸੀ। ਤੇ ਜਿਹੜੀ ਮਾਂ ਵਾ, ਮਾਂ ਬਹੁਤ ਵੱਡੀ ਹੈ ਚੀਜ਼ ਆ। ਪਹਿਲਾ ਗੁਰੂ ਹੀ ਮਾਂ,
ਹਾਂ
ਬੱਚੇ ਦਾ ਪਹਿਲਾ ਗੁਰੂ ਮਾਂ। ਜੇਕਰ ਮਾਂ ਬੱਚੇ ਨੂੰ ਸਿੱਖਿਆ ਦੇਵੇ ਤਾਂ ਬੱਚਾ ਜ਼ਰੂਰ ਸਮਾਜ ਸੇਵੀ ਬਣ ਸਕਦਾ, ਭਗਤ ਬਣ ਸਕਦਾ।
ਹੂੰ ਮਾਂ ਬੋਲੀ ਪੰਜਾਬੀ, ਮਾਂ ਬੋਲੀ ਪੰਜਾਬੀ ਬਾਰੇ ਵੀ ਦੱਸ ਦਿਓ।
ਤੇ ਹਾਂ ਜੀ, ਪੰਜਾਬੀ ਦਾ ਹੈ ਜੀ, ਦੇਖੋ ਬੱਚਿਆਂ ਨੂੰ ਸਾਨੂੰ ਜ਼ਰੂਰ ਊੜਾ ਆੜਾ ਇਹ ਗੁਰਮੁਖੀ ਭਾਸ਼ਾ, ਤਾਂ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਨਾਲ ਜੁੜੇ ਰਹੀਏ। ਜੇ ਅਸੀਂ ਆਪਣੇ ਮੁੱਢ ਨਾਲੋਂ, ਮੁੱਢ ਸਾਡਾ ਗੁਰੂ ਗ੍ਰੰਥ ਸਾਹਿਬ ਜੀ ਨੇ, ਜੇ ਅਸੀਂ ਮੁੱਢ ਨਾਲੋਂ ਟੁੱਟ ਗਏ, ਸਾਡਾ ਸਾਰਾ ਕੁਝ ਖਤਮ ਹੋ ਜਾਣਾ।
ਬਹੁਤ ਬਹੁਤ ਬਾਬਾ ਜੀ ਤੁਹਾਡਾ ਹਾਰਦਿਕ ਧੰਨਵਾਦ ਕਰਦੇ ਹਾਂ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਜਿਹੜੇ ਬਹੁਤ ਹੀ ਵਧੀਆ ਜਿਹੜੇ ਪ੍ਰਵਚਨ ਨੇ ਤੇ ਵਾਤਾਵਰਨ ਨੂੰ ਸੰਭਾਲਣ ਦੇ, ਮਾਵਾਂ ਧੀਆਂ ਬਾਰੇ, ਬੱਚਿਆਂ ਨੂੰ ਸੰਭਾਲਣ ਦੇ, ਪਾਣੀ ਨੂੰ ਬਚਾਉਣ ਦੇ, ਧਰਤ ਮਾਤਾ ਨੂੰ ਬਚਾਉਣ ਦੇ, ਜਿਹੜਾ ਕਿ ਇੱਕ ਤੁਸੀਂ ਸਕੂਲ ਦੇ ਸਾਹਮਣੇ ਤੇ ਇੱਥੇ ਇੱਕ ਮੰਦਿਰ ਵੀ ਆ ਆਪਣੇ ਇੱਥੇ, ਇੱਕ ਆਹ ਬਾਬਾ ਜੀ ਕਿਹੜੇ ਨੇ ਸਤਸੰਗ ਵਾਲਾ ਮੰਦਿਰ ਵੀ ਆ, ਐਂਟਰੀ ਬਾਬਾ ਜੀ ਦਾ ਵੀ ਡੇਰਾ, ਇੱਕ ਇੱਥੇ ਬਹੁਤ ਹੀ ਵਧੀਆ ਐਂਟਰਿੰਗ ਪੁਆਇੰਟ ਆ ਜਿਹੜਾ ਕਿ ਸਾਡੇ ਪੈਲ ਆ।
ਇਹ ਹਾਂ, ਇਹ ਬਾਬਾ ਜੀ ਦਾ ਡੇਰਾ, ਉਹ ਸੇਵਾ ਚੱਲ ਰਹੀ ਹੈ ਬਾਬਾ ਜੀ।
ਪੈਲ ਦੇਖੋ ਵਿਧਾਨ ਸਭਾ ਹਲਕਾ ਪਾਇਲ, ਜਿੱਥੇ ਮਤਲਬ ਦੋ ਮੁੱਖ ਮੰਤਰੀ ਵੀ ਹੋਏ ਨੇ। ਵੱਡਾ ਉਪਰਾਲਾ ਜੀ। ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਨੇ, ਬਾਬਾ ਜੀ ਤੋਂ ਸੇਧ ਲੈ ਕੇ ਸਾਡੇ ਸਮਾਜ ਸੇਵੀਆਂ ਨੂੰ, ਸਾਡੇ ਧਾਰਮਿਕ ਜਥੇਬੰਦੀਆਂ ਦੇ ਜਿਹੜੇ ਆਗੂ ਨੇ ਜਾਂ ਸਕੂਲਾਂ ਦੇ ਜਿਹੜੇ ਪ੍ਰਿੰਸੀਪਲ ਨੇ ਜਾਂ ਵਿਦਿਆਰਥੀ ਨੇ, ਕੋਈ ਵੀ ਸਮਾਜ ਸੇਵੀਆਂ, ਉਹਨਾਂ ਨੂੰ ਬਾਬਾ ਜੀ ਤੋਂ ਸੇਧ ਲੈ ਕੇ ਅੱਗੇ ਕੰਮ ਕਰਨੇ ਚਾਹੀਦੇ ਨੇ। ਬਾਬਾ ਜੀ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰਾਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।